ਇਹ ਭੈਣ ਫਾਤਿਮਾ ਖਾਤੀਜਾ ਲੁਧਿਆਣੇ ਬੱਸ ਅੱਡੇ ਤੋਂ ਭੈਣ ਮਿਲੀ ਸੀ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ। ਗੰਦੇ ਕੱਪੜੇ, ਟਾਇਲਟ ਵਾਸ਼ਰੂਮ ਵਿੱਚ ਹੀ ਹੋ ਰਿਹਾ ਸੀ। ਫਿਰ ਉਸ ਟਾਈਮ ਇਹਨਾਂ ਨੇ ਮਨਾ ਕਰਤਾ ਸੀ ਵੀ ਮੈਂ ਲਿਜਾ ਨਹੀਂ ਸਕਦਾ, ਵੀ ਮੈਂ ਆਪਣੀ ਵਾਈਫ ਦੀ ਜ਼ਿੰਮੇਵਾਰੀ ਨਹੀਂ ਚੱਕ ਸਕਦਾ। ਤਾਂ ਚਲੋ ਅਸੀਂ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ, ਉਸ ਟਾਈਮ ਨਹੀਂ ਬਾਈ ਮੰਨਿਆ, ਪਰ ਅੱਜ ਉਹ ਅੱਲਾਹ ਤਾਲਾ ਦੀ ਮਿਹਰ ਆ। ਤਾਂ ਇਸ ਵਾਰ ਫਿਰ ਇਹਨਾਂ ਨੇ ਇੱਛਾ ਪ੍ਰਗਟਾਈ ਵੀ ਮੈਂ ਆਪਣੀ ਵਾਈਫ ਨੂੰ ਲੈ ਕੇ ਜਾਣਾ ਚਾਹੁੰਦਾ। ਤੇ ਅੱਜ ਖਯਮ ਸਾਹਿਬ ਦੇ ਨਾਲ ਫਾਤਿਮਾ ਸਾਡੀ ਭੈਣ, ਟੀਮ ਮੈਂਬਰ, ਸਾਡੇ ਪਰਿਵਾਰ ਦੀ ਮੈਂਬਰ ਆਪਣੇ ਘਰ ਚੱਲੀ ਹੈ ਹੈਦਰਾਬਾਦ। सलाम वालेकुम। कौन आए हैं जी? मर्द है तुम्हारे? मर्द जी, आइए इधर उठ के थोड़ा। कैसे हो?
ठीक है, अल्हम्दुलिल्लाह।
लेके जाना इनको?
जी हाँ, लेके जाना है सर।
कहाँ पे?
हैदराबाद।
हैदराबाद। तो वहाँ पे इसका दवाई दारू संभाल अच्छे से ध्यान रखना पड़ेगा।
जी अच्छा।
करोगे?
करेंगे।
पूरा जिम्मेदारी?
इंशाअल्लाह, ज़रूर।
उठाओगे? अल्लाह ताला मेहर करेंगे। देख, तुम इसका शौहर हो।
जी अच्छा।
ये तुम्हारे साथ निकाह करके आई थी।
जी अच्छा।
जब हमें मिली थी, आपने देखा कितने बुरे हालात थे इसके।
जी हाँ सर।
अभी बिल्कुल ठीक है, चलने फिरने के लायक है।
ठीक है। जी हाँ।
अच्छे से दवाई खाती है, बढ़िया रहती है यहाँ पे।
अच्छा।
तो ऐसे ही आपको घर रखना पड़ेगा।
जी अच्छा सर।
आप पहले आए थे, वापस चले गए, आपने बोला था मैं नहीं जिम्मेवारी उठा सकता, है ना?
हाँ।
चलो, आपका बहुत धन्यवाद, इस बार आप आए हो और आप जिम्मेवारी उठाने के लिए भी आप तैयार हो।
जी।
खातीजा, तुम जाना है इसके साथ?
हाँ, जाएंगे।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਭੈਣ ਫਾਤਿਮਾ ਖਾਤੀਜਾ ਸਾਡੇ ਕੋਲੇ 10/2/2024 ਦੇ ਵਿੱਚ ਆਏ ਸੀ, 1 ਸਾਲ 5 ਮਹੀਨੇ ਪਹਿਲਾਂ, ਅੱਜ ਤੋਂ ਕਰੀਬ 1.5 ਸਾਲ ਪਹਿਲਾਂ। ਲੁਧਿਆਣੇ ਬੱਸ ਅੱਡੇ ਤੋਂ ਭੈਣ ਮਿਲੀ ਸੀ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ। ਗੰਦੇ ਕੱਪੜੇ, ਟਾਇਲਟ ਵਾਸ਼ਰੂਮ ਵਿੱਚ ਹੀ ਹੋ ਰਿਹਾ ਸੀ। ਬੜਾ ਕੁਛ ਇਹਦੇ ਨਾਲ ਉੱਥੇ ਵਿਚਾਰੀ ਨਾਲ ਮਾੜਾ ਚੰਗਾ ਵੀ ਹੁੰਦਾ ਰਿਹਾ, ਕਿਉਂਕਿ ਇਹਨੂੰ ਸੋਝੀ ਹੋਈ ਨਹੀਂ ਸੀ ਕੁਛ। ਤੇ ਉੱਥੋਂ ਰਮਿੰਦਰ ਸਿੰਘ ਵੀਰ ਹੋਣਾਂ ਨੇ ਸਾਡੇ ਨਾਲ ਸੰਪਰਕ ਕੀਤਾ, ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਵੀ ਇੱਥੇ ਇੱਕ ਭੈਣ ਬੈਠੀ ਆ, ਵੀ ਇਹਦੀ ਹਾਲਤ ਬਹੁਤ ਮਾੜੀ ਹੈ, ਇਕੱਲਾ ਹੈਦਰਾਬਾਦ ਦਾ ਨਾਂ ਲੈ ਰਹੀ ਆ, ਹੋਰ ਉਹਨੂੰ ਕੁਝ ਨਹੀਂ ਪਤਾ, ਪਿੰਡ, ਫੋਨ ਨੰਬਰ ਜਾਂ ਕੋਈ ਮੁਹੱਲੇ ਦਾ ਨਾਮ, ਹਸਬੈਂਡ ਦਾ ਨਾਮ, ਕੁਝ ਨਹੀਂ ਪਤਾ, ਆਪਣਾ ਨਾਮ ਫਾਤਿਮਾ ਖਤੀਜਾ ਦੱਸਦੀ ਆ। ਤੇ ਫਿਰ ਸਾਡੀ ਟੀਮ ਉੱਥੇ ਗਈ, ਅਸੀਂ ਇਸ ਭੈਣ ਨੂੰ ਲੈ ਕੇ ਆਏ ਰੈਸਕਿਊ ਕਰਕੇ। ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar 'ਚ ਭੈਣ ਦਾ ਇਲਾਜ ਸ਼ੁਰੂ ਹੋਇਆ। ਹੌਲੀ ਹੌਲੀ ਅੱਜ ਹੋਰ ਕੱਲ੍ਹ ਹੋਰ ਫਾਤਿਮਾ ਠੀਕ ਹੋਣ ਲੱਗ ਗਈ। ਫਾਤਿਮਾ ਨੇ ਠੀਕ ਹੋ ਕੇ ਫਿਰ ਆਪਣਾ ਐਡਰੈਸ ਦੱਸਿਆ। ਫਿਰ ਸਾਡੇ ਟੀਮ ਮੈਂਬਰਾਂ ਨੇ ਹੌਲੀ ਹੌਲੀ ਇਸ ਭੈਣ ਦਾ 7/3/2024 ਨੂੰ ਘਰ ਲੱਭ ਲਿਆ। ਤੇ ਇਹਦਾ ਜਦੋਂ ਭੈਣ ਦਾ ਘਰ ਮਿਲਿਆ, ਇਹਦੇ ਹਸਬੈਂਡ ਨਾਲ ਸਾਡੀ ਗੱਲ ਹੋਈ, ਤਾਂ ਇਹ ਵੀ ਬਹੁਤ ਫਰਸਟ੍ਰੇਟ ਸੀ, ਪਰੇਸ਼ਾਨ ਸੀ। ਇਹ ਕਹਿੰਦੇ ਵੀ ਅਸੀਂ ਬਹੁਤ ਵਾਰੀ ਇਹਨੂੰ ਕੋਸ਼ਿਸ਼ ਕੀਤੀ ਆ ਵੀ ਉਹ ਘਰੇ ਨਹੀਂ ਰਹਿੰਦੀ, ਮੈਂ ਇਹਦੀ ਕੋਈ ਮਦਦ ਨਹੀਂ ਕਰ ਸਕਦਾ।
ਚਲੋ ਅਸੀਂ ਇਹਨੂੰ ਰਿਕੁਐਸਟ ਕੀਤੀ, ਵੀਰੇ ਨੂੰ ਬੁਲਾਇਆ। ਫਿਰ ਇਹ ਸਾਡੇ ਕੋਲੇ ਵੀਰ ਮਿਲਣ ਆਇਆ ਪਹਿਲੀ ਵਾਰ ਆਪਣੇ ਵਾਈਫ ਨੂੰ 13/1/25 ਦੇ ਵਿੱਚ। ਤਾਂ ਫਿਰ ਇਹਨਾਂ ਨੇ ਗੱਲ ਕੀਤੀ ਤੇ ਆਪਕਾ ਨਾਮ ਕਿਆ ਹੈ? ਮੁਹੰਮਦ ਮਸੂਦ, ਮੁਹੰਮਦ ਅਯੂਮ
मोहम्मद अब्दुल ख़य्यूम, ख़य्यूम, मोहम्मद अब्दुल ख़य्यूम।
ਖਯੂਮ।
जी हाँ,
ਮੁਹੰਮਦ ਖਯੂਮ ਨੂੰ ਅਸੀਂ ਫਿਰ ਸਾਰੀ ਜਾਣਕਾਰੀ ਦਿੱਤੀ, ਮਿਲਾਇਆ ਇਹਨਾਂ ਦੀ ਵਾਈਫ ਦੇ ਨਾਲ। ਤਾਂ ਫਿਰ ਉਸ ਟਾਈਮ ਇਹਨਾਂ ਨੇ ਮਨਾ ਕਰਤਾ ਸੀ ਵੀ ਮੈਂ ਲਿਜਾ ਨਹੀਂ ਸਕਦਾ, ਵੀ ਮੈਂ ਆਪਣੀ ਵਾਈਫ ਦੀ ਜ਼ਿੰਮੇਵਾਰੀ ਨਹੀਂ ਚੱਕ ਸਕਦਾ। ਤਾਂ ਚਲੋ ਅਸੀਂ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ, ਉਸ ਟਾਈਮ ਨਹੀਂ ਬਾਈ ਮੰਨਿਆ। ਪਰ ਅੱਜ ਉਹ ਅੱਲਾਹ ਤਾਲਾ ਦੀ ਮਿਹਰ ਆ ਵੀ ਜਿਹੜਾ ਖਯੂਮ ਸਾਹਿਬ ਸਾਡੇ ਕੋਲੇ ਆਏ, ਪਹਿਲਾਂ ਵੀ ਇੱਕ ਵਾਰੀ ਆ ਕੇ ਗਏ, ਥੋੜ੍ਹੇ ਦਿਨ ਰਹਿ ਕੇ ਗਏ ਇਹਨਾਂ ਕੋਲੇ, ਦੋ ਇਹਨਾਂ ਨੇ ਮਿਲੇ, ਦੇਖਿਆ ਵੀ ਇਹ ਠੀਕ ਆ ਹੁਣ। ਤਾਂ ਇਸ ਵਾਰ ਫਿਰ ਇਹਨਾਂ ਨੇ ਇੱਛਾ ਪ੍ਰਗਟਾਈ ਵੀ ਮੈਂ ਆਪਣੀ ਵਾਈਫ ਨੂੰ ਲੈ ਕੇ ਜਾਣਾ ਚਾਹੁੰਦਾ। ਤੇ ਅੱਜ ਖਯੂਮ ਸਾਹਿਬ ਦੇ ਨਾਲ ਖਾਤਿਮਾ ਸਾਡੀ ਭੈਣ, ਟੀਮ ਮੈਂਬਰ, ਸਾਡੇ ਪਰਿਵਾਰ ਦੀ ਮੈਂਬਰ ਆਪਣੇ ਘਰ ਚੱਲੀ ਹੈ ਹੈਦਰਾਬਾਦ। हैदराबाद जाओगे आप?
जी हाँ साहब।
वहाँ मस्जिद में सेवा करते हो आप, है ना? वहीं पे रहते हो?
हाँ, मस्जिद में सेवा करनी।
पहले लाल किला में करते थे?
नहीं नहीं, लाल किले में मैं रुक गया था, मैं जाके मस्जिद में रुक गया था।
अच्छा, रुक गया था पहले हैदराबाद में ही मस्जिद में से काम।
हाँ, वो मस्जिद में रुक गया था। वो साहब जैसा परेशान है बोले तो मेरे को 4000 रुपये मदद करे उन्होंने। ये मस्जिद जामा मस्जिद के, ये पंजाब जामा मस्जिद है ना, वहाँ पुलिस का पहरा रहता, मेरे को 4000 रुपये मदद करे उन्होंने।
ओके। चलो, बहुत धन्यवाद उनका भी, है ना, जिन्होंने आपका मदद किया।
हाँ हाँ
तो हम भी आपका मदद करेंगे। आप बोलते थे सुबह जैसे, हाँ, इसको भी हम 10,000 रुपये देकर भेजेंगे, तेरा ख्याल रखेगा जी अच्छे से।
करो तो अच्छा था। अच्छी बात है।
और हर 2 महीने बाद इसको दवाई लेने के लिए आना पड़ेगा तेरे को, इसके साथ इधर आना पड़ेगा।
आना पड़ेगा।
हम 2 महीने का दवाई देकर भेजेंगे और आने जाने का भाड़ा भी देंगे इसको, ठीक है भाई खयूम साहब?
जी अच्छा, जी अच्छा, जी अच्छा, ज़रूर ज़रूर।
हर 2 महीने बाद आपने इधर आना है इसको लेके, जो ट्रेन का भाड़ा लगेगा ना टिकट का, वो हम दे देंगे, ठीक है?
जी अच्छा, अच्छा था
वहाँ से स्टेशन से यहाँ पे आने का भाड़ा हम दे देंगे।
जी, अच्छा था।
तो पर इसका दवाई बंद मत कीजिए, यदि इसका दवाई बंद हो गया ना तो फिर वैसे ही हो जाएगी जी जैसे पहले थी।
नहीं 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 करेंगे साहब, बराबर रखेंगे साहब।
पूरा ध्यान रखना इसका, ਠੀਕ ਹੈ ਜੀ। ਕਰਿਓ ਅਰਦਾਸ ਇਸ ਭੈਣ ਵਾਸਤੇ ਕਿ ਭੈਣ ਕਰੀਬ 1.5 ਸਾਲ ਸਾਡੇ ਕੋਲੇ ਰਹਿ ਕੇ ਅੱਜ ਆਪਣੇ ਘਰ ਚੱਲੀ ਆ ਹੈਦਰਾਬਾਦ, ਤੇ ਖੁਸ਼ ਰਹਿਣ, ਤੰਦਰੁਸਤ ਰਹਿਣ, ਚੜ੍ਹਦੀ ਕਲਾ ਵਿੱਚ ਰਹਿਣ।
ये
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
अनीस फातिमा हमारी बीवी का नाम, अनीस फातिमा।
ਤੁਹਾਡਾ?
मेरा नाम मोहम्मद अब्दुल क़य्यूम, हैदराबाद,
कहाँ से हैं? कहाँ गाँव कौन सा?
हैदराबाद तेलंगाना।
तेलंगाना। तो लेने आए आज पोस्ट?
हाँ, ले लेके जाने वाला हूँ मैं।
घर वाले का नाम क्या आपके?
अनीस फातिमा।
कितना टाइम होगा घर से गए हुए?
मेरे को तो उतना पता नहीं, मगर दो बार फ़ोन करे तो आ गया मैं। कितने साल हुआ क्या है मेरे को भी नहीं मालूम, साल दो साल नहीं मालूम। मेरे को फ़ोन करे भाई जी, फर्स्ट बार आ गया मैं, ये सेकंड बार ले लेके जाऊंगा मैं।
आपने अब लेकर जा रहे हैं ना उसे घर पर? आपके पास ही रहेगी ना?
हाँ, मेरे पास ही रहेगी।